abohar ਦੀ hanumangarh ਰੋਡ ਉੱਪਰ ਇੱਕ ਬੱਕਰੀਆਂ ਦੇ ਬਾੜੇ 'ਚ ਉਨੱਤੀ ਅਪ੍ਰੈਲ ਦੀ ਰਾਤ ਨੂੰ ਇੱਕ ਆਲਟੋ ਕਾਰ ਆ ਕੇ ਰੁਕਦੀ ਹੈ ਤੇ ਉਸ ਦੇ ਵਿੱਚੋਂ ਤਿੰਨ ਵਿਅਕਤੀ ਉਤਰ ਕੇ ਬਾੜੇ ਦੇ ਮਾਲਕ ਦੀ ਧੌਣ ਉੱਪਰ ਕਾਪਾ ਰੱਖਦੇ ਨੇ ਤੇ ਸੱਤ ਬੱਕਰੀਆਂ ਤੇ ਇੱਕ ਬੱਕਰਾ ਚੋਰੀ ਕਰਕੇ ਲੈ ਜਾਂਦੇ ਨੇ। ਬੱਕਰੀਆਂ ਦੇ ਮਾਲਕ ਰਾਮਸਰਾ ਵਾਸੀ ਫੌਜੀ ਪੁੱਤਰ ਤੋਤਾ ਰਾਮ ਨੇ ਇਸ ਸਬੰਧ 'ਚ ਸ਼ਿਕਾਇਤ ਦਿੱਤੀ ਤਾਂ ਥਾਣਾ ਸਿਟੀ ਦੋ police ਨੇ ਇੱਕ ਮਹੀਨੇ ਦੀ ਤਫਤੀਸ਼ ਦੌਰਾਨ ਬੱਕਰੀ ਚੋਰ ਲੱਭ ਲਏ ਅਤੇ ਪਰਚਾ ਵੀ ਦਰਜ ਕਰ ਲਿਆ। ਆਰੋਪੀਆਂ ਦੀ ਪਛਾਣ ਭੁਪਿੰਦਰ ਐਲੀਅਸ ਪਿੰਦਾ ਪੁੱਤਰ ਪੂਰਨ ਸਿੰਘ, ਜਿੰਮੀ ਐਲੀਅਸ ਕਾਕੂ ਅਤੇ ਅਭੈ ਪੁੱਤਰ ਕਾਲਾ ਸਿੰਘ ਵਾਸੀ ਵਰਿਆਮ ਨਗਰ ਦੇ ਰੂਪ 'ਚ ਹੋਈ ਹੈ। ਇਹਨਾਂ ਵਿੱਚੋਂ ਇੱਕ ਆਰੋਪੀ ਸਰੀਏ ਬੰਨਣ ਦਾ ਕਾਰੀਗਰ ਹੈ। ਇਹਨਾਂ ਨੇ ਬੱਕਰੀਆਂ ਚੋਰੀ ਕੀਤੀਆਂ ਅਤੇ ਮਲੇਰਕੋਟਲਾ ਵਿੱਚ ਵੇਚ ਕੇ ਆ ਗਏ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੋ ਦੇ ਏਐਸਆਈ ਭੁਪਿੰਦਰ ਸਿੰਘ ਨੇ ਦੱਸਿਆ ਕਿ ਆਰੋਪੀਆਂ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਹੈ, ਪਰ ਬੱਕਰੀਆਂ ਅਤੇ ਕਾਰ ਬਰਾਮਦ ਨਹੀਂ ਹੋਏ।
ਇਹ ਸਰ ਨਾ ਫੌਜੀ ਪੁੱਤਰ ਤੋਤਾ ਰਾਮ ਨਿਵਾਸੀ ਗਾ ਰਾਮਸਰਾ ਦਾ, ਇਹਨਾਂ ਨੇ ਬੱਕਰੀਆਂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਨੇ ਅਜੀਮਗੜ੍ਹ ਦੇ ਏਰੀਏ 'ਚ ਇੱਥੇ ਬੱਕਰੀਆਂ ਬਿਠਾਈਆਂ ਹੋਈਆਂ ਸੀਗੀਆਂ। ਉਨੱਤੀ ਚਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਜਿਹੜਾ ਇਹ, ਇਹ ਤਿੰਨ ਚਾਰ ਬੰਦੇ ਗਏ ਉੱਥੇ, ਉਹਨਾਂ ਦੀਆਂ ਬੱਕਰੀਆਂ ਚੱਕ ਕੇ ਕਾਰ ਵਿੱਚ ਸੁੱਟਣ ਲੱਗ ਪਏ। ਉਹ ਜਾਗ ਪਿਆ ਤੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਕਾਪੇ ਦੀ ਨੋਕ ਤੇ ਉਹਦੀਆਂ ਸਾ- ਅਹ ਸੱਤ ਬੱਕਰੀਆਂ ਤੇ ਇੱਕ ਬੱਕਰਾ ਜਿਹੜਾ ਉਹ ਚੱਕ ਕੇ ਲੈ ਗਏ, ਕਾਰ ਆਲਟੋ ਵਿੱਚ ਸੁੱਟ ਕੇ ਲੈ ਗਏ। ਉਹ ਬਾਅਦ ਵਿੱਚ ਉਹਨੇ ਟ੍ਰੇਸ ਕਰਕੇ ਸਟੇਟਮੈਂਟ ਦਿੱਤੀ ਵੀ ਮੈਂ ਪਛਾਣ ਕਰ ਲਈ ਆਪਣੇ ਤੌਰ ਤੇ ਵੀ ਬੰਦੇ ਹੈਗੇ, ਇੱਕ ਭਿੰਦਾ ਪੁੱਤਰ ਪੂਰਨ ਸਿੰਘ, ਇੱਕ ਜਿੰਮੀ ਮਸੀਹ ਹੈ, ਇੱਕ ਅਬੇ ਪੁੱਤਰ ਕਾਲੀ। ਇਹ ਸਾਰੇ ਵਰਿਆਮ ਨਗਰ ਦੇ ਤਿੰਨੇ ਦੋਸ਼ੀ ਹੈਗੇ ਆ। ਇਹ ਚੱਕ ਕੇ ਇੱਥੋਂ ਲੈ ਗਏ ਸੀ ਮਲੇਰਕੋਟਲਾ ਸਾਈਡ, ਜਿਹਦੇ 'ਚ ਅਸੀਂ ਦੋ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ, ਭਿੰਦਾ ਪੁੱਤਰ ਪੂਰਨ ਸਿੰਘ ਤੇ ਜਿੰਮੀ ਮਸੀਹ ਨੂੰ। ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ। ਇਹਨਾਂ ਨੂੰ ਪੇਸ਼ ਕਰਕੇ ਇਹਨਾਂ police ਰਿਮਾਂਡ ਲਿਆ ਗਿਆ ਤੇ ਤਫਤੀਸ਼ ਚੱਲ ਰਹੀ ਹੈ ਇਹਦੀ।
ਰਿਮਾਂਡ ਮਿਲਿਆ ਸਰ?
ਰਿਮਾਂਡ ਮਿਲਿਆ ਸਰ, ਰਿਮਾਂਡ ਤੇ ਇਸ ਟਾਈਮ ਹੈਗੇ।
ਠੀਕ। ਇਹ ਬੱਕਰੀਆਂ ਚੋਰੀਆਂ ਕਿਉਂ ਕੀਤੀਆਂ ਸੀ? ਕੋਈ ਰੀਜ਼ਨ ਸਰ ਕੋਈ ਪਤਾ ਲੱਗਿਆ?
ਦੇਖੋ ਜੀ, ਇਹ ਪੈਸੇ ਦੇ ਲਾਲਚ ਵਿੱਚ ਆ ਜੀ। ਇਹ ਅੱਜ ਕੱਲ੍ਹ ਨਸ਼ਾ ਪੱਤਾ ਕਰਦੇ ਨੌਜਵਾਨ ਜ਼ਿਆਦਾ, ਉਹਦੀ ਜਿਹੜੀ ਭਰਪਾਈ ਲਈ ਇਹ ਪੈਸੇ ਦੀ ਜਿਹੜੇ ਕਰਨ ਵਾਸਤੇ ਉਹ ਚੱਕ ਕੇ ਲੈ ਗਏ। ਇਹੋ ਜਿਹੀਆਂ ਵਾਰਦਾਤਾਂ ਅੱਜ ਕੱਲ੍ਹ ਹੁਣ ਆਮ ਹੀ ਹੁੰਦੀਆਂ ਤੇ ਇਹ ਚੱਕ ਕੇ ਲੈ ਗਏ ਸੀਗੇ ਤੇ ਇਹਨਾਂ ਨਾਲ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਦੇ ਖਿਲਾਫ।
ਕੀ ਕੋਈ ਧਾਰਾ ਲਾਈ ਹੈ ਮੁਕੱਦਮਾ ਨੰਬਰ?
ਇਹ ਸੈਕਸ਼ਨ ਤਿੰਨ ਸੌ ਬਾਨਵੇਂ ਆਈਪੀਸੀ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ। ਫਿਰ ਅੱਗੇ ਜੋ ਅਸੋਂ ਬਰਾਮਦਗੀ ਹੋਵੇਗੀ ਉਸ ਹਿਸਾਬ ਨਾਲ ਧਾਰਾ ਦਾ ਵਾਧਾ ਕੀਤਾ ਜਾਵੇਗਾ।
ਠੀਕ। ਇਹ ਬੱਕਰੀਆਂ ਲੈ ਗਏ ਸੀ ਸਰ, ਕੋਈ ਬਰਾਮਦ ਹੋਈ ਹੈ ਬੱਕਰੀਆਂ ਸਰ?
ਨਹੀਂ, ਹਜੇ ਤੱਕ ਨਹੀਂ ਬਰਾਮਦਗੀ ਹੋਈ ਸਰ, ਇਹਨਾਂ ਕੋਲ ਪੁੱਛਗਿੱਛ ਚੱਲ ਰਹੀ ਹੈ।